ਕਿਸੇ ਵੀ ਵੀਰ ਭਰਾ ਨੇ ਬੰਬੇ ਆਉਣਾ ਹੋਵੇ, ਗੁਰਦੁਆਰਾ ਸਾਹਿਬ ਹੈਗਾ ਕਲੰਬੋਲੀ ਵਿੱਚ ਪਨਵੇਲ ਤੋਂ। ਪਨਵੇਲ ਆ ਕੇ ਕਲੰਬੋਲੀ ਵੀਹ ਰੁਪਈਏ ਲੱਗਦੇ ਆ, ਆ ਸਕਦਾ ਹੈ ਜੀ। ਬਹੁਤ ਵਧੀਆ ਗੁਰਦੁਆਰਾ ਸਾਹਿਬ ਹੈ। ਦੇਖੋ ਜੀ, ਗੁਰੂ ਘਰ ਦਾ ਗੁਰਦੁਆਰਾ ਸਾਹਿਬ।
ਚਾਰ ਸਪੇਰੇ ਲੈ ਲਈਏ।
ਅਸੀਂ ਥੱਲੇ ਲੋਕੇਸ਼ਨ ਵੀ ਪਾ ਦੇਵਾਂਗੇ, ਤੁਸੀਂ ਆ ਸਕਦੇ ਜੀ ਸਾਰੇ ਜਣ। ਕਰੋ ਗੁਰੂ ਘਰ ਦੇ ਦਰਸ਼ਨ, ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ
ਆਹ।
ਕੋਲੰਬੋਲੀ ਵਿੱਚ।
ਦੂਰ।
ਪਨਵੇਲ ਪਨਵੇਲ ਦੇ ਲਾਗੇ ਹੈ ਜੀ।
ਚੱਲ।
ਜਾਂ ਸੋਚ ਵਿਚਾਰ ਕੇ ਗੱਲ ਕੀਤੀ ਹੋਵੇਗੀ। ਇਸ ਕਰਕੇ ਰਾਏ ਬੁਲਾਰ ਸਾਹਿਬ ਦਾ ਹੁਕਮ, ਉਹਨਾਂ ਦਾ ਬਚਨ ਅਸੀਂ ਮੋੜ ਨਹੀਂ ਸਕਦੇ। ਤੇ ਚਲੋ ਜੀ, ਮਾਤਾ ਪੱਛਮ ਵਾਲੇ ਪਾਸੇ ਨੂੰ ਜਾਂਦਾ ਹੋਵੇ, ਦੋਵਾਂ ਦਾ ਆਪਸ ਵਿੱਚ ਮੇਲ ਮਿਲਾਪ ਨਹੀਂ। ਵੀ ਇੱਕ ਨੇ ਪੂਰਬ ਨੂੰ ਮੂੰਹ ਕੀਤਾ ਹੋਵੇ, ਦੂਜਾ ਇੱਕ ਚੜ੍ਹਦੇ ਨੂੰ ਜਾਂਦਾ, ਇੱਕ ਲਹਿੰਦੇ ਨੂੰ ਜਾਂਦਾ, ਉਹਨਾਂ ਦਾ ਮੇਲ ਮਿਲਾਪ ਕਿਵੇਂ ਹੋ ਸਕਦਾ? ਇਹਦਾ ਬਾਬਾ ਕਾਲੂ ਸਾਹਿਬ ਜੀ ਭਗਤਾਂ ਤੈਸੈ ਸਾਰੀਆਂ ਜੋੜ ਕਦੇ ਨਾ ਆਇਆ। ਮਹਾਰਾਜ ਨੇ ਬਾਣੀ ਵਿੱਚ ਵੀ ਬਚਨ ਕੀਤੇ ਆ ਕਿ ਰੱਬ ਦੇ ਪਿਆਰੇ ਸੰਤਾਂ ਭਗਤਾਂ ਦਾ ਤੇ ਸੰਸਾਰੀ ਲੋਕਾਂ ਦਾ ਜੋੜ ਮੇਲ ਬਰਾਬਰ ਨਹੀਂ ਬਣਦਾ, ਕਿਉਂਕਿ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਸੰਤਾਂ ਦਾ ਭਗਤਾਂ ਦਾ ਮਾਰਗ ਸਾਧ ਸੰਗਤ ਜੀ ਹੋਰ ਹੈ। ਰੱਬ ਦੇ ਪਿਆਰੇ ਨਾਮ ਜਪਦੇ ਆ, ਭਗਤੀ ਕਰਦੇ ਆ, ਸਤ ਸੰਤੋਖ ਦਇਆ ਧਰਮ ਆਦਿ ਚੰਗੇ ਗੁਣਾਂ ਨੂੰ ਜੀਵਨ ਵਿੱਚ ਧਾਰਨ ਕਰਨਾ ਰੱਬ ਦੇ ਪਿਆਰਿਆਂ ਦਾ ਮਾਰਗ ਹੈ। ਜਿਹੜੇ ਸੰਸਾਰਾਕਾਰ ਬਿਰਤੀ ਦੇ ਮਾਲਕ ਹੈ ਲੋਕ, ਉਹ ਝੂਠ ਬੋਲਣਾ, ਕੋਈ ਚੁਗਲੀਆਂ ਕਰਨੀਆਂ, ਕੋਈ ਨਿੰਦਿਆ ਕਰਦੇ, ਕੋਈ ਮੋਹ ਮਾਇਆ ਦਾ, ਕੋਈ ਵਿਕਾਰਾਂ ਦਾ ਚੱਕਰ ਪੈ ਜਾਂਦਾ ਹੈ। ਇਸ ਕਰਕੇ ਰੱਬ ਦੇ ਪਿਆਰੇ ਸੰਤਾਂ ਦਾ, ਭਗਤਾਂ ਦਾ ਤੇ ਸੰਸਾਰ ਦੇ ਲੋਕਾਂ ਦਾ ਮੇਲ ਮਿਲਾਪ ਨਹੀਂ ਬਣਦਾ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੇਰੀ ਮਿਖ ਮਾਰਗ ਚੱਲਣਾ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ, ਖੰਨੇ ਹੋ ਤਿੱਖੀ ਵਾਲੋ ਫਿੱਕੀ ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ, ਕਹਿ ਨਾਨਕ ਚਾਲ ਭਗਤਾ ਜੁਗ ਹੋ ਜੁਗ ਨਿਰਾਲੀ। ਰਾਏ ਬੁਲਾਰ ਸਾਹਿਬ ਜੀ ਕਹਿੰਦੇ, ਏਦਾਂ ਤੁਹਾਡਾ ਤੇ ਗੁਰੂ ਨਾਨਕ ਸਾਹਿਬ ਦਾ ਮੇਲ ਮਿਲਾਪ ਨਹੀਂ ਬਣ ਸਕਦਾ। ਜਿਵੇਂ ਇੱਕ ਬੰਦਾ ਚੜ੍ਹਦੇ ਨੂੰ ਜਾਂਦਾ, ਇੱਕ ਬੰਦਾ ਲਹਿੰਦੇ ਨੂੰ ਜਾਂਦਾ ਹੈ।
ਮਨ ਲੋਲਪਤਾ ਤਬ ਤਾਹਿ ਉਦਾਰਤ।
ਬਾਬਾ ਕਾਲੂ ਸਾਹਿਬ ਜੀ, ਤੁਹਾਡੇ ਮਨ ਵਿੱਚ ਪਦਾਰਥਾਂ ਦਾ ਲੋਭ ਲਾਲਚ ਹੈ, ਤੁਸੀਂ ਪਦਾਰਥਾਂ ਦਾ ਲੋਭ ਕਰਦੇ ਹੋ, ਤੇ ਮੇਰਾ ਮੁਰਸ਼ਿਦ, ਮੇਰਾ ਮਾਲਕ ਧੰਨ ਗੁਰੂ ਨਾਨਕ ਸਾਹਿਬ ਬਹੁਤ ਉਦਾਰ ਸੁਭਾਅ ਵਾਲਾ, ਦਾਤੀ ਸੁਭਾਅ ਵਾਲਾ ਹੈ।
ਸੰਤ ਸੁਭਾਇ ਸਦਾ ਕਰੁਣਾਹੀ।
ਉਹਨਾਂ ਦਾ ਸੁਭਾਅ ਸੰਤਾਂ ਭਗਤਾਂ ਦਾ, ਸੰਤ ਜਿਵੇਂ ਰੱਬ ਦੇ ਪਿਆਰੇ ਸੰਤਾਂ ਦਾ ਪਰਉਪਕਾਰੀ ਸੁਭਾਅ ਹੁੰਦਾ, ਉਹ ਕਿਸੇ ਦੁਖੀ ਨੂੰ, ਕਿਸੇ ਗਰੀਬ ਗੁਰਬੇ ਨੂੰ ਵੇਖ ਨਹੀਂ ਸਕਦੇ। ਤੇ।